ਮਹੀਨੇ ਮਹੀਨੇ ਨੂੰ ਰਹਿਣ ਦੇ ਯਾਰ, ਉਹ ਤਾਂ ਕੋਈ ਚੱਕਰ ਨਹੀਂ।
ਨਹੀਂ ਹੁਣ ਭਾਈ ਚਲੋ ਨਹੀਂ, ਮਹੀਨੇ ਵਾਲੇ ਚੱਲਣ ਦੇ ਹੁਣ ਫਿਰ ਨਗਦ ਲੈਣਾ ਤੂੰ ਕਹਤਾ ਪੌਣੇ ਨਗਦ ਲੈਣਾ ਇਹ ਨਹੀਂ ਭਾਈ।
ਨਗਦ ਅਠੱਤੀ ਦੀਆਂ ਚੱਕ, ਹੋਰ ਨਹੀਂ ਹੁਣ ਕੁਛ, ਫੜਾ ਦਿਓ। ਨੰਬਰ ਦਾ ਥੋੜੀ ਜਿਹੀ ਪਹਿਲੇ ਤੂੰ ਵੇਚੇਂਗਾ ਕਿ ਗੱਲ ਵੇਚੂਗਾ?
ਲਾ ਇਹੀ ਵੇਚੂ ਬਾਈ, ਪਸ਼ੂ ਇਹਦੇ ਨੇ ਬਾਬਾ, ਪਸ਼ੂ ਇਹਦੇ ਹੁਣ ਆਪਾਂ ਹਨਾ ਵੀ
ਨਾ ਨਾ, ਇਹ ਵੇਚੂਗਾ।
ਚੱਲ ਫਿਰ ਉਹ ਰਾਏ ਕਰਕੇ ਪੁੱਛ ਕੇ ਦੱਸ ਵੀ ਇਹ ਘੱਟ ਪਾਪਾ ਦੇਣੀਆਂ ਨਹੀਂ।
ਹਾਂ, ਸਹੀ ਗੱਲ ਆ।
ਰਹਿ ਨੂੰ ਕੀ ਯਾਰ ਕਹਿੰਦਾ ਕਿ ਭਾਈ ਰਹਿ
ਬਸ ਤੂੰ ਕਰਦੇ ਯਾਰ, ਫੜ ਸਾਈ ਫੜ।
ਖਾਣ ਹਾਂ, ਚੱਲ ਇੱਧਰ।
ਆ ਕਰ ਸਾਈ ਉਰੇ।
ਖੁੱਲਾ ਕਰ ਲੋ ਖੜਾ ਹੋਣਾ।
ਉਹਦੇ ਤਾਂ ਉਹ ਮੁੜਾ ਜਾ ਬੰਦ ਕਰ ਦਿਆ ਵੇਚੂਗਾ।
ਹਾਂ, ਆਪਾਂ ਵੀ ਗਾਹਾਂ ਵੇਚਣੀ।
ਤੂੰ ਇੱਕ ਸੁਣ, ਇਹ ਗੱਲ ਤੂੰ ਆਪਦੇ ਤੇ ਲਾ।
ਹਾਂ ਫਿਰ ਤੂੰ ਦੇਖ, ਉਹ ਆਪਾਂ ਤਾਂ ਫਿਰ ਨੂੰ ਕਹਿਣਾ ਮਹਾ ਮੈਨੂੰ ਨਹੀਂ ਘਾਟਾ।
ਨਹੀਂ, ਇੱਕ ਇੱਕ ਗੱਲ ਆ, ਦੇਖ ਆਪਾਂ ਆਪਾਂ ਕਰਦੇ ਆ ਰੋਜ਼ ਕੰਮ ਵੀ ਮੰਨ ਲੈ ਇਹੀ ਤੂੰ ਲਵੇਂ, ਮੰਨ ਲਾ ਤੂੰ ਪਚਵੰਜਾ ਦੇ ਲੈ ਲਈਆਂ, ਤੂੰ ਕਿੰਨੇ ਦੀਆਂ ਵੇਚੇਂਗਾ ਅੱਗੇ?
ਹਾਂ
ਕਿੰਨਾ ਕੁ ਮਾਰਜਨ ਹੈ ਜੋ ਤੂੰ ਸਮਝਾ ਮੈਨੂੰ ਮਾੜਾ ਜਿਹਾ।
ਫਿਰ ਉਹ ਯਾਰ ਉਹਦਾ ਉਹਨੂੰ ਦਿਸੀ ਜਾਣਾ ਬਾਬਾ ਉਹਦਾ ਮੂਹਰੇ ਕਿਉਂ ਵੀ
ਫੇਰ
ਉਹ ਤਾਂ ਆਪਣੇ ਮੂਹਰੇ ਹੀ ਖੜੀਆਂ ਸਾਰੇ, ਕਿਵੇਂ ਜਾਂਦਾ।
ਬਈ ਚਾਲੀ ਤੋਂ ਅੰਦਰ ਜੇ ਹੈ ਤਾਂ ਆਪਦੀ ਰਾਏ ਕਰ।
ਨੀਚੇ ਆ ਜਾਂਦਾ ਫਿਰ ਇਹ ਮਾਰਦੇ ਨਹੀਂ ਕੀ ਫਾਇਦਾ ਹਨਾ ਸਿੰਘ।
ਹੈ।
ਫਿਰ ਇੰਨੇ ਦੀਆਂ ਲੈ ਕੇ ਇਹ ਮਰਦਾ ਹੈ।
ਹਾਂ, ਹੁਣ ਆਪਾਂ ਨੂੰ ਪਤਾ ਹੀ ਠੀਕ ਆ ਕਾਠ ਨਹੀਂ ਨਾ ਬੱਕਰਾਂ ਦੇ ਛੂਟ ਵੀ ਨਹੀਂ।
ਵਿਚਾਲੇ ਕਰੋ ਕੰਮ ਵੀ ਇਹਨਾਂ ਨੂੰ ਵੀ ਨਾ ਘਾਟਾ ਪਵੇ, ਗਾਂ ਇਹਨੂੰ ਵੀ ਰੋਟੀ ਮਿਲ ਜੇ।
ਇਹਨਾਂ ਨੂੰ ਵੀ ਨਾ ਮਾਰੇ ਪਾਉਣੀ ਘਰਾਂ ਨੂੰ ਨਾ ਪਵੇ।
ਚਾਲੇ ਵਾਲਾ ਮਾਰ ਦਿਓ ਦੋਵੇਂ ਨੰਬਰ।
ਉਹੋ ਜਿਹੀ ਗੱਲ ਕਰੋ ਫਿਰ ਕੋਈ।
ਦੋਨੇ ਜਿਉਂਦੇ ਰੱਖ ਲਾ। ਬੋਲ ਕਾਲਾ ਕਿੰਨਾ ਕਰਨਾ ਹੈਂ?
ਤਿੰਨ ਘੱਟ ਚਾਲੀ ਦੇ ਤੇ ਆਉਂਦੇ ਆ। ਜੇ ਤੁਹਾਨੂੰ ਪੜਤਾ ਪੈਂਦਾ ਤਾਂ ਪੜਤਾ ਪੈਂਦਾ ਤਾਂ ਧੱਕਾ ਨਹੀਂ ਕਿਸੇ ਨਾਲ, ਨਾ ਤੇਰੇ ਨਾਲ ਨਾ ਇਹਨਾਂ ਨਾਲ, ਧੱਕਾ ਨਹੀਂ।
ਹਾਂ, ਚੱਲ ਉਹ ਵੀ ਕਹਤਾ ਯਾਰ ਹਾਂ, ਇਹ ਤਾਂ ਨਹੀਂ, ਚਲੋ ਬਾਤ ਸਹੀ ਗੱਲ ਆ ਫਿਰ ਤਾਂ ਨਹੀਂ। ਅਸੀਂ ਤਾਂ ਤੁਰਦੇ ਸ਼ਾਇਦ ਗੱਡੀ ਨੂੰ ਮਾਰੇ।
ਖਾਲੀ ਰਾਹ ਦੇ ਕੇ ਗੱਲ ਕਰਦੇ ਆ।
ਰਾਹ ਮੈਂ ਦੇ ਦੋ ਨਾ, ਮੈਂ ਦਸ ਹਜ਼ਾਰ ਘਟਾਤਾ ਸੀ ਤੇ ਹੁਣ ਪੈਂਹਠ ਮੰਗੀ ਜਾਂਦੇ, ਮੈਂ ਤੈਨੂੰ ਕਿ ਕਹਿੰਦਾ ਪਚਵੰਜਾ ਹਜ਼ਾਰ ਤਾਂ ਕਹਿੰਦਾ ਆਪ ਪੰਗਾ
ਹਾਂ, ਰਾਹ ਵੀ ਆਪਾਂ ਨੂੰ ਮੈਂ ਸੱਤਰ ਮੰਗਣ ਯਾਰ, ਉਹ ਜੀ ਸੱਤਰ ਮੰਗ ਲੈਣ,
ਪਚਵੰਜਾ ਦੀਆਂ
ਬਾਬਾ।
ਸੱਤਰ
ਪਈਆਂ ਵੀ ਆ।
ਹਾਂ ਲੰਗਾਂ ਇਹਨਾਂ ਨੇ ਮੋਲੀ
ਮੰਗ ਲੈਣ, ਪੈਂਹਠ ਕਾ ਮੰਗਣਾ, ਸੱਤਰ ਅੱਸੀ ਮੰਗੋ।
ਅੱਛਾ, ਮੁੱਲ ਲਈ ਨਹੀਂ, ਫੇਰ ਫੇਰ ਤਾਂ
ਲੰਗਾ ਗਾਹਾਂ ਨਹੀਂ
ਹਾਂ,
ਇਹਦਾ ਅੱਗੇ ਜੱਕੀ ਦਾ ਕਹਿੰਦਾ ਸੰਗਾਰ ਵੀ ਆਪਦਾ ਬੰਦਾ ਕੀ ਅੱਗੇ ਯਾਰ ਕਹਿੰਦਾ ਇਹ ਵੀ ਪੈਸੇ ਲਾਈ ਬੈਠੇ ਆ
ਇਹ ਆਪਦੇ ਕਿਉਂ ਪੈਸੇ ਦੇ ਕੇ
ਨਹੀਂ। ਦੇਖੋ ਇੱਕ ਮਿੰਟ, ਜਿੱਥੇ ਬਿਜ਼ਨਸ ਆ ਗਿਆ ਨਾ ਉੱਥੇ ਕੋਈ ਲਿਹਾਜ਼ ਨਹੀਂ।
ਗਲਤ ਆਇਆ ਹਨਾ।
ਹਾਂ,
ਉਹ ਫੇਰ ਵੀ ਬੰਦਾ ਹੋ ਹੀ ਜਾਂਦਾ ਕਹਿੰਦਾ
ਨਹੀਂ ਨਹੀਂ, ਮਾਣ
ਆਪਣੇ ਆਪਾਂ
ਮਜ਼ਦੂਰ ਕਰਦੇ ਆ।
ਕਰੋ, ਵਧੀਆ ਗੱਲ ਹੈ। ਨਹੀਂ, ਮਾਣ ਕਰਨਾ ਚਾਹੀਦਾ, ਵਧੀਆ ਗੱਲ ਹੈ,
ਹੈਂ
ਆਪਾਂ ਹੀ ਬਾਹਰ
ਪਰ ਜਿੱਥੇ ਬਿਜ਼ਨਸ ਆ ਗਿਆ ਉੱਥੇ
ਹਾਂ
ਬਾਕੀ ਆਪਾਂ ਸਾਰੇ ਪਸ਼ੂ ਮੁੱਲ ਵੀ
ਕੋਈ ਲਿਹਾਜ਼ ਨਹੀਂ, ਦੁਕਾਨਦਾਰੀ 'ਚ ਕੋਈ ਲਿਹਾਜ਼ ਨਹੀਂ ਹੈ।
ਦੇ ਕੇ ਫਿਰ ਵਰਗਾ
ਬਾਕੀ
ਇਹ ਫਰਕ ਹੀ ਦਸ
ਹੈਂ
ਬਾਕੀ ਐ ਨਹੀਂ ਸੀ ਚੱਕਰ ਵੀ ਉਹ ਜਿਹਾ ਹੁੰਦਾ, ਆਪਾਂ ਕੁਛ ਵੀ ਲਾਈ ਜਾਂਦੇ,
ਹਜ਼ਾਰ ਦਾ ਹੈ ਫਿਰ।
ਬਸ
ਆਪਾਂ ਮੁੱਲ ਵੀ ਪੱਕਾ ਹੀ ਲਾਇਆ ਉਹਨੇ ਵੀ।
ਆਹ ਸੀ ਯਾਰ, ਮਾੜਾ- ਇੱਥੇ ਖੜਨਾ ਮਾੜਾ ਜਿਹਾ।
ਇਹ ਕਹਿੰਦਾ
ਹੈਂ
ਉਹ ਦੇਖੀ ਭਰਾਵਾ, ਮਾਰੀ ਨਾ ਕਿਸੇ ਦੇ।
ਮਹੀਨੇ ਨੂੰ ਪੈਸੇ ਪੈਸੇ ਮਹੀਨੇ ਦਾ ਕੰਮ ਨਹੀਂ।
ਨਹੀਂ ਮਾਰ
ਇੱਥੇ ਖੜ ਮਾੜਾ ਜਿਹਾ। ਉਹ ਫੇਰ ਹੀ ਇੱਥੇ ਖੜ।
ਇੱਥੇ ਖੜਾ ਖੜੇ ਤੇ
ਇੱਥੇ ਖੜ।
ਇਹ ਇੱਕ ਗੱਲ ਮੈਂ ਕਹਿੰਦਾ ਆ ਜਾ ਫਿਰ ਉਹਨੇ ਇੱਧਰ ਕਿਤੇ ਤਿੰਨੇ ਇਕੱਠੇ ਖੜੇ ਨਾ, ਤੂੰ ਕਹਿੰਦਾ ਮਹੀਨੇ ਨੂੰ ਚਾਲੀ ਹਜ਼ਾਰ ਦਾ ਮਹੀਨੇ ਨੂੰ ਪੈਸੇ ਦੇ ਆਹ ਫੜੋ ਸਾਈ, ਚਾਲੀ ਹਜ਼ਾਰ ਦੇ ਹੁਣ ਮਹੀਨੇ ਨੂੰ।
ਉ- ਉਰੇ ਅਗਲਾ ਕਾਲੇ। ਹਾਂ, ਚਲ ਐਂ ਕਰ ਲਾ।
ਕਿਹੜਾ ਪੈਸੇ ਮਰਦੇ
ਹਾਂ ਬਸ। ਹਾਂ, ਪੈਸੇ ਦੀ ਤਾਂ
ਪੈਸਿਆਂ ਦੀ
ਪੈਸਾ ਦਾ ਕੋਈ
ਜੇ ਬੂਟਾ ਕਹਿੰਦਾ
ਗੱਲ ਹੀ ਨਹੀਂ, ਪੈਸਿਆਂ ਦੀ
ਨਹੀਂ,
ਬੰਦੇ ਦਾ ਪੈਸੇ ਨੂੰ
ਗੱਲ ਹੀ
ਨਾ ਨਾ, ਪੈਸਾ ਦੀ ਬਾਈ ਤੈਨੂੰ
ਕਹਾ ਦਿੰਦਾ, ਇਹ ਵੀ ਗੱਲ ਹੈ, ਸਿੱਧੀ
ਪੈਸਾ ਦੀ
ਕਿਹਾ ਕੋਈ ਗੱਲ।
ਥੋੜਾ ਮੰਦਰ ਉਹ ਬੰਦੇ ਤੋਂ ਕਹਾ ਦਿੰਦਾ
ਕੋਈ ਗੱਲ ਹੀ ਨਹੀਂ ਹੈ।
ਨਾ ਨਾ,
ਨਾ ਨਾ ਯਾਰ ਨਾ।
ਚਾਲੀ ਹਜ਼ਾਰ ਦੇ ਹੁਣ ਮਹੀਨੇ
ਕੋਈ ਗੱਲ ਵੀ ਨਹੀਂ ਬਾਈ ਯਾਰ ਪੈਸਿਆਂ ਦੀ ਤਾਂ,
ਬਾਇਆ ਦਾ
ਪੈਸਿਆਂ ਦਾ ਤੇਰੇ
ਪੈਸਿਆਂ ਦਾ ਤੇਰੇ ਨਾਲ
ਕਿੱਥੇ
ਮਹੀਨੇ ਚਾਲੀ
ਹਿਸਾਬ ਨਹੀਂ।
ਆਉਂਦੇ ਆ ਪਰ
ਹਜ਼ਾਰ ਦੇ ਹੁਣ ਫਿਰ ਆ ਭਰੋਸਾ ਨਹੀਂ ਕੋਲ ਦਸ ਹਜ਼ਾਰ।
ਤੂੰ ਐਂ ਕਰ ਸੁਣ, ਮਹੀਨੇ ਮਹੀਨੇ ਨੂੰ ਰਹਿਣ ਦੇ ਯਾਰ, ਉਹ ਤਾਂ ਕੋਈ ਚੱਕਰ ਨਹੀਂ।
ਨਹੀਂ ਹੁਣ ਮੈਂ ਇਸ ਲੋੜ ਨਹੀਂ, ਮਹੀਨੇ ਵਾਲੇ ਚੱਲਣ ਦੇ ਹੁਣ। ਫਿਰ ਨਾਗਦ ਲੈਣਾ ਤੂੰ ਕਹਤਾ ਪੌਣੇ ਨਾਗਦ ਲੈਣਾ ਦੇ ਨਹੀਂ ਭਾਈ।
ਨਗਦ ਅਠੱਤੀ ਦੀਆਂ ਚੱਕ, ਹੋਰ ਨਹੀਂ ਹੁਣ ਕੁਛ, ਫੜਾ ਦਿਓ, ਵਧੀਆ ਰਹੋਗੇ।
ਨਾ ਹੈ ਹੀ ਇਹਦੇ ਚ ਕੋਈ ਖਾਣ ਖੜ
ਨਗਦ ਤੋਂ ਨਗਦੀ, ਨਗਦੋਂ ਨਗਦੀ ਵਧੀਆ। ਤੇ ਜੇ ਜੇ ਮਹਿੰਗੀਆਂ ਲਈਆਂ ਫਿਰ ਤੁਹਾਡੀ ਮਰਜ਼ੀ, ਫਿਰ ਨਹੀਂ ਨਹੀਂ, ਫਿਰ ਤੁਸੀਂ ਵੀ ਆਪ ਤੇ ਇਹ ਵੀ ਆਪ
ਆ ਫੇਰ ਕਹਿਣਾ ਕਿ ਨਹੀਂ ਭਾਈ ਅਸੀਂ ਤੈਨੂੰ ਹੁਣ ਕੱਚ ਤਾਂ ਛੱਡਿਆ ਨੀ।
ਹੈ
ਦਾ ਨਹੀਂ, ਘਾਟਾ ਪੈਂਦਾ।
ਦੇ ਬੰਦਾ ਬੰਦਾ ਤਾਂ ਤੇਰੀ ਚੀਜ਼ ਆ ਕਿਉਂ ਵੀ।
ਨਹੀਂ ਘਾਟਾ ਤਾਂ ਫਿਰ ਬਾਈ ਯਾਰ ਇਹ ਤਾਂ ਇਹ ਤਾਂ ਹੁਣ ਜੋ ਵੇਚਣਾ ਫਿਰ ਤਾਂ
ਜੇ ਤਾਂ ਘਰ ਦੀਆਂ ਹੁੰਦੀਆਂ ਨਾ
ਹਾਂ
ਘਾਟਾ ਵੀ ਹੋਊਗਾ, ਫਿਰ ਤਾਂ ਕੀ ਆ।
ਹਾਂ ਨਹੀਂ,
ਜੇ ਫਿਰ ਆਪਾਂ ਇੰਨਾ ਘੱਟਾ ਛੱਡ ਕੇ ਨਹੀਂ ਟੱਪੇ।
ਨਹੀਂ ਪਤਾ ਸਾਡਾ ਗੱਲ ਕੀ ਆ,
ਪੂਰਾ ਐਂ ਕਰ ਦੇਣਾ ਮੈਂ ਤਾਂ ਇੰਨਾ ਕਰ ਦੇਣਾ
ਕਿੰਨਾ ਕਿੰਨਾ
ਇਹ ਤੁਹਾਡੀ ਤਾਂ ਗੱਲ ਤੁਹਾਡੀ ਹੋਰ ਆ,
ਨਗਦੀ ਲੈ ਲਈ ਕਿਉਂ ਬਈ।
ਕਿੰਨਾ ਕੁ ਫਰਕ ਪੈਂਦਾ?
ਸਾਡੀ ਸੋਚ ਤਾਂ ਆ
ਚਾਲੀ ਦੀ
ਬਾਲਾ ਪੱਟਈਆਂ ਪਈਆਂ ਇਹ ਆਪ।
ਜਾਂ ਜੇ ਇੱਕ ਘੱਟ ਬਾਅਦ ਦੂਜੀ ਚੋਂ ਲੱਭ ਲਾਂਗੇ। ਇਹ ਅੱਗੇ ਤੋਂ ਹੀ
ਅੱਛਾ,
ਦੇਖੀ ਜਾਊ, ਮੈਂ ਤਾਂ ਭਾਵੇਂ
ਖੜਾਈ ਰੱਖਦੇ
ਮਹਿੰਗੀਆਂ ਲੈ ਲਈਆਂ
ਜੋਲਾ ਰੱਖੂ ਮੈਂ ਤਾਂ। ਕਿਉਂ ਬਈ ਕਿਆ ਫੜਾ ਸੰਗਾਰੇ ਸਾਈ
ਉਹ
ਜਿਹੜੀ ਉਹ ਡੱਬੀ ਖੜੀ ਹੈ।
ਸਾਈ ਫੜਾ ਦੇ
ਉਰਲੇ ਪਾਸੇ ਖੜੀ ਜਿਹੜੀ ਗਾਹਕ ਸੰਗਾਰ ਪਾਇਆ
ਸਾਈ ਦਸ ਤੇ ਬਸ
ਅੱਛਾ
ਬਾ ਠੀਕ ਆ।
ਵੀ ਉਹਦੇ ਚ ਆਪ ਲਈ ਵੀ ਆ, ਉਹ ਪਿਛਲੀ ਮੰਡੀ ਦੇ ਲਈ।
ਖਾੜਾ ਜਿਹਾ ਬਣਾ ਕੇ ਕਰੋ ਯਾਰ ਮਾੜਾ ਜਿਹਾ, ਇਹ
ਅੱਛਾ,
ਠੀਕ ਹੈ, ਅਸੀਂ ਆਪ ਲਈ।
ਕੱਢੀ ਜਾਂਦੇ ਹੋ।
ਉਹ ਡੱਬੀ
ਪਰ ਐ ਕਰੀ ਵੇਖਦਾ ਹੈ ਤੈਂ ਚਾਰ ਜਣਿਆਂ ਦੇ।
ਉਹ ਉਹ ਪੱਠਾ ਪਾਉਂਦਾ।
ਆਹੋ ਪਤਾ ਮੈਨੂੰ,
ਨਹੀਂ ਯਾਰ ਤਾਂ ਯਾਰ ਆਪਾਂ ਦੇਖਾ
ਹਾਂ ਜੀ।
ਆਹੋ ਆਹੋ ਮੈਂ ਸਮਝ ਗਿਆ ਸਮਝ ਗਿਆ।
ਹੁਣ ਆਪਾਂ ਘਾਟੇ ਨਾਲ ਵੇਚਦੇ, ਆਪਾਂ ਪਤਾ ਗੱਲ ਕਰੀਏ।
ਓਏ ਹੋਰ ਕੀ ਆ ਬਈ, ਦੱਸ ਕੀ ਹੈ ਤੇ ਯਾਰ।
ਹਾਂ
ਆ ਪਾ ਦੇ ਵੀਡੀਓ ਬਾਈ ਤੇ ਸੌਦਾ ਹੋ ਗਿਆ ਸ਼ਿਕਾਰ
ਭਰਾ ਆਪਣਾ ਇਹ ਯਾਰ।
ਖੁੱਲਾ ਕਰ ਲੋ ਖਾੜਾ ਮਾੜਾ ਜਿਹਾ, ਵਧੀਆ
ਨਹੀਂ ਖਾਣ ਠੀਕ ਹੈ।
ਇੱਕ ਇੱਕ ਮਿੰਟ ਪਹਿਲਾਂ ਇੱਕ ਸਾਈ ਦੇ
ਸੋਹਣਾ ਜਿਹਾ ਬਣ ਜੂ ਯਾਰ।
ਆਹ ਦੇਖੋ ਨਹੀਂ ਤਾਂ ਕਿਤੇ ਪਈ ਜਾਂਦਾ।
ਆ ਫੜੀ,
ਫੜ ਪੈਸੇ।
ਮੈਂ ਹੁਣ ਮੈਂ ਬਸ
ਕੋਈ ਨਾ, ਉਹ ਕੋਈ ਨਾ, ਉਹ ਕੋਈ ਨਾ, ਬਾ ਤੂੰ ਆ ਮੂਰੇ
ਕੋਈ ਨਹੀਂ ਬਣ ਲੈ ਕਰ, ਲੈ ਫੜ ਯਾਰ,
ਆ ਉਹ ਤਾਂ
ਆ ਚਲੋ ਓਏ।
ਕੋਈ ਨਾ ਕੋਈ ਨਾ, ਉਰੇ ਆਇਆ।
ਫੜ ਫੜ
ਆ ਜਾ ਆ ਜਾ ਤੂੰ ਆ
ਫੜ ਫੜ ਗਿਣ।
ਲੈ। ਸੁਣੋ ਮੇਰੀ ਗੱਲ, ਇਹਨਾਂ ਦੇ ਬ- ਵੱਡਿਆਂ ਤੋਂ ਤਾਂ ਸੌਦਾ ਨਹੀਂ ਹੋਇਆ, ਇਹ ਜਵਾਕ ਮੈਨੂੰ ਲੱਗਦਾ ਮੰਨ ਜੂਗਾ। ਮੰਨ ਜਾਏਗਾ ਹੈ?
ਸਾਡਾ
ਪੱਕੀ ਗੱਲ ਹੈ?
ਐ ਬਾਲਾ ਜਿਹਾ ਮਾਰ ਕੇ ਬੋਲ।
ਠੀਕ ਹੈ, ਖੁੱਲ ਕੇ ਬੋਲ ਮਾੜਾ ਜਾ, ਖੁੱਲ ਕੇ ਬੋਲ ਕੇ।
ਖੁੱਲ ਕੇ ਬੋਲ ਕੇ, ਖੁੱਲ ਕੇ ਬੋਲ। ਕਿਆ ਹਾਂਜੀ, ਕਿਆ ਹਾਂਜੀ ਬਾਈ ਜੀ।
ਹਾਂਜੀ, ਵੇ ਵੇਚ ਦੀਆਂ ਬੱਕਰੀਆਂ, ਠੀਕ ਹੈ। ਕਰ ਸ਼ਿੰਗਾਰ ਹੱਥ, ਕਦੋਂ ਦੇ ਲੱਗਿਆ ਰੱਟਾ ਪਾਉਣ, ਘੰਟਾ ਹੋ ਗਿਆ।
ਘਰ ਸੰਗਾਰਾ
ਇੱਕ ਦੋ ਤਿੰਨ, ਮੋੜੂ ਮੜਾਊ ਮਠਿਆਈ ਖਾਊ। ਲਾ ਮੱਥੇ ਨਾਲ, ਲਾ ਮੱਥੇ ਨਾਲ, ਲਾ ਲਿਆ।
ਲਾ ਮੱਥੇ ਨਾਲ।
ਚੱਕ ਫਿਰ ਚਾਲੀ ਦੀਆਂ ਕਰਤੀਆਂ, ਚੱਕ।
ਠੀਕ ਆ, ਓਕੇ ਜੀ।
ਠੀਕ ਹੈ ਬੇਟਾ, ਖੁਸ਼ ਹੈ?
ਟਾ ਟਾ ਹੁਣ
ਮਾਰ ਦੇ ਥਾਪੀ ਮਾਰ ਦੇ ਇੰਦਰਾ।
ਖੁਸ਼ ਹੈ? ਮਾਰ ਦੇ ਥਾਪੀ, ਮਾਰ ਦੇ।
ਥਾਪੀ ਮਾਰ ਦੇ ਜ਼ੋਰ ਦੀ।
ਮੂਸੇ ਵਾਲੀ
ਆ, ਚੱਕ
ਠੀਕ ਆ ਬਾ ਠੀਕ ਆ।
ਠੀਕ ਆ ਬਾਈ, ਹੋ ਜਾ।
ਹਾਰ ਆਓ
ਲੈ ਗਿਣ ਦੇ
ਤੇ ਬੱਕਰੀਆਂ ਦਿਖਾਓ ਮਾੜੀ
ਤਿੰਨ ਬੱਕਰੀਆਂ ਫੜ ਲੈ ਉਰੀ, ਫੜ ਲੈ ਪੁੱਤ,
ਬੱਕਰੀਆਂ ਉਰੇ ਲਿਆਓ।
ਪੂਰੀ ਕਰ ਲਓ।
ਫੜ ਲੈ ਉਰੇ ਬੱਕਰੀਆਂ ਖੋਲ ਲੈ ਉਰੇ।
ਛੇਤੀ ਲਿਆ ਖੋਲ ਕੇ ਲੈ ਆਈ ਬੱਕਰੀਆਂ ਯਾਰ।
ਬਾਜਾ ਬਾਜੀ ਉਰੀ ਆ ਜਾ, ਬੱਚੇ
ਆ ਗਿਆ ਸੌਦਾ ਕਰਾਉਣ ਲੱਗ ਗਿਆ ਸੀ।
ਖਾਨ ਸਾਹਿਬ ਮੰਡੀ ਦਾ ਬੋਲ ਦੋ ਮੈਂ ਖੜੀ ਨਾਲ
ਹਾਂ ਆ ਜਾਓ, ਆ ਸ਼ਿੰਗਾਰ ਤੋਂ ਬੁਲਾ।
ਆਪਾਂ ਬਾਈ ਨੂੰ
ਨਹੀਂ ਮੈਂ ਤੂੰ ਘੱਟ ਬੋਲਣਾ ਇਹ
ਤੇ ਤੂੰ ਬੋਲ ਦੇ ਖਾਣ ਬੋਲ
ਤੇ ਤੂੰ ਬੋਲਦਾ ਐਡਾ ਕਰਦਾ ਤੇਰਾ,
ਬੋਲੋ ਬੋਲੋ ਤੁਸੀਂ ਤੁਸੀਂ
ਬੋਲ ਦੇ ਤੂੰ
ਬੋਲਦਾ ਬੋਲ
ਥੋੜੀ ਗੜਤ
ਜਾਨਾ ਰਹਿਣਾ ਉਹ ਜਾਨਾ ਰਹਿਣਾ ਗੁਰੂਆ ਦਲਾਲਾਂ ਸਿਰ ਤੇ
ਐਡਾ ਕਰਦਾ ਤੇਰਾ,
ਐ ਤਾਂ ਆਪਣੇ ਤੋਂ ਵੱਧ
ਚੱਲਦੀਆਂ।
ਪਾਲੇ ਦੇ ਮੈਕ ਲੱਗਿਆ ਪਾਲਾ ਬੋਲ ਦੂ।
ਹੈ।
ਹਾਂ ਬੋਲ,
ਉਹੀ ਤਾਂ ਕਹੀ ਜਾਂਦਾ ਮੈਂ ਕਿਹਾ ਐਡਾ ਕਰਦਾ ਬੋਲਦੇ।
ਚੱਲ ਕੋਈ ਨਾ ਆਪਾਂ ਬੋਲਦਾ ਕੋਈ ਗੱਲ ਨਹੀਂ, ਜਾ ਬੋਲ ਦੇ।
ਤੂੰ ਬੋਲ ਦੇ।
ਆ ਜਾਓ ਵੀ ਦੋਸਤੋ, ਲਹਿਰਾ ਧੂਰਕੋਟ ਮੰਡੀ ਤੇ ਖੜੇ ਆ ਇਸ ਟਾਈਮ। ਦਸ ਤੋਂ ਲੈ ਕੇ ਅਹ, ਮੇਰੇ ਖਿਆਲ ਅਠਾਰਾਂ ਵੀਹ ਤੱਕ ਸੌਦੇ ਹੋ ਚੁੱਕੇ ਆ ਜੀ। ਲਹਿਰਾ ਧੂਰਕੋਟ ਮੰਡੀ ਰਾਮਪੁਰੇ ਤੋਂ ਤਿੰਨ ਕਿਲੋਮੀਟਰ ਜਦ ਬਠਿੰਡੇ ਵਾਲੇ ਪਾਸੇ ਜਾਂਦੇ ਆ। ਹਰ ਸੋਮਵਾਰ ਦੇ ਸੋਮਵਾਰ ਲੱਗਦੀ ਹੈ ਬਾਈ ਜੀ। ਜਿੰਨੇ ਵੀ ਮੇਰੇ ਵੀਰ ਬੱਕਰੀ ਪਾਲ ਕੇ ਇਸ ਧੰਦੇ ਨਾਲ ਜੁੜੇ ਵੀ ਆ, ਖਰੀਦਣ ਵਾਲੇ ਵੇਚਣ ਵਾਲੇ, ਤਾਂ ਹਰ ਸੋਮਵਾਰ ਵੀ ਬੱਕਰੀਆਂ ਲੈ ਕੇ ਵੀ ਆਇਆ ਕਰੋ ਤੇ ਖਰੀਦਣ ਵੀ ਆਇਆ ਕਰੋ। ਜੇ ਗੱਲ ਕਰੀਏ ਆਪਾਂ ਲੋਕੇਸ਼ਨ ਦੀ, ਤਾਂ ਜਾਂ ਬਠਿੰਡੇ ਵੱਲ ਤੋਂ ਆਉਣਾ, ਜਿੱਥੇ ਆਪਣੀ ਬਹੁਤ ਮਸ਼ਹੂਰ ਮੰਡੀ ਵੇਗਾ ਵਾਲਾ ਰਾਹ ਹੁੰਦੀ ਸੀਗੀ, ਉਦੋਂ ਰਾਮਪੁਰੇ ਵੱਲ ਨੂੰ ਛੇ ਸੱਤ ਕਿਲੋਮੀਟਰ ਰਾਮਪੁਰੇ ਵੱਲ ਨੂੰ ਹੈ। ਜੇ ਰਾਮਪੁਰੇ ਵੱਲੋਂ ਆਉਣਾ ਹੈ ਤਾਂ ਰਾਮਪੁਰੇ ਤੋਂ ਸਾਰੀ ਤਿੰਨ ਕਿਲੋਮੀਟਰ ਆ, ਬਿਲਕੁਲ ਰੋਡ ਦੇ ਉੱਤੇ ਲੱਗਦੀ ਹੈ। ਬੇਨਤੀ ਕਰਦੇ ਆ ਸਾਰੇ ਵੀਰਾਂ ਨੂੰ, ਜਿੰਨੇ ਬੱਕਰੀ ਪਾਲਕ ਵੀਰ ਇਸ ਧੰਦੇ ਨਾਲ ਜੁੜੇ ਹੋਏ ਆ, ਹਰ ਸੋਮਵਾਰ ਨੂੰ ਵੱਧ ਤੋਂ ਵੱਧ ਵੀਰੇ ਪਹੁੰਚਿਆ ਕਰੋ।
ਰੋਡ ਦੇ ਉੱਤੇ ਆ ਜਾਵਾਂ। ਪਹੁੰਚਿਆ।
ਆਹ ਹੁਣ ਤਿੰਨ ਬੱਕਰੀਆਂ ਦਾ ਸੌਦਾ ਮੈਂ ਕਰਾਇਆ ਹੈਗਾ,
ਕਿੰਨੇ ਜੋਗੇ ਖਾਣ?
ਇਹ ਚਾਲੀ ਹਜ਼ਾਰ ਦਾ ਜੀ ਤਿੰਨਾਂ ਦਾ। ਠੀਕ ਹੈ ਜੀ, ਜੋ ਜੀ ਪੈਸੇ।
ਆ ਜਾ ਆ ਜਾ ਤੂੰ ਲੈ ਜਾ
ਆਇਆ ਪੁੱਤ ਉਰੇ ਆਇਆ, ਉਰੇ ਲੈ ਮੈਨੂੰ ਫੜਾ ਦੇ, ਲੈ ਮੈਨੂੰ ਫੜਾ ਦੇ। ਆ ਲੈ ਆ ਵੀ ਹੈਗਾ, ਕੋਈ ਨਾ ਹੈਗਾ।
ਅੱਛਾ ਕੋਈ
ਪੈਸੇ ਲੈ। ਨਾ ਸੰਗਿਆ ਕਰ।
ਉਰੇ ਆਏ, ਉਰੇ
ਕਿੰਨੇ ਦੱਸੀ ਜਾਣੇ।
ਲਿਆ ਲਿਆ ਫੜਾ ਫੜਾ ਆ ਜਾ।
ਕੋਈ ਨਾ।
ਲੈ ਬੱਕਰਾ, ਇੱਕ
ਨਾ ਨਾ ਕੋਈ ਨਾ ਕੋਈ ਨਾ।
ਉਹ ਤੈਨੂੰ ਮੂੰਹ ਕਰ
ਇੱਧਰ ਮੂੰਹ
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਵੀਡੀਓ ਬਣਾ।
ਅਖੀਰਲੇ ਨੋਟ ਤੇ ਗੂਠਾ ਜਿਹਾ ਖਿੱਚ ਲਈ ਨਾਲ ਹੀ।
ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਖੜ ਜਾ ਇੱਕ ਮਿੰਟ, ਉੱਨੀ ਵੀਹ।
ਖੁਸ਼ ਹੋ ਗਿਆ। ਬਚਾ ਕੇ ਹੱਥ ਪਾਉਣ ਲੱਗਾ ਉਹਨੇ ਕਿ ਸੱਚੀ ਨਾਲ ਗੂਠਾ ਫੜਿਆ ਜਾਂ
ਹੁਣ ਇਹਨਾਂ ਨੂੰ ਇਕੱਠੇ ਜੇ ਕਰਦਾ ਮੇਰੇ ਵਾਂਗੂ ਐ। ਕਰ ਲਾ ਕਰ ਲਾ ਕਰ ਲਾ ਚੰਗੀ ਤਰ੍ਹਾਂ ਆਰਾਮ ਨਾਲ ਕਰ, ਆਪਾਂ ਨੂੰ ਕਾਹਲੀ ਨਹੀਂ ਕੋਈ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ। ਲਓ ਬਾਈ ਜੀ ਸੁਣੋ ਮੇਰੀ ਗੱਲ, ਤੂੰ ਸਿਆਣਾ ਬੰਦਾ, ਚਲੋ ਬੱਚਾ ਹੈਗਾ, ਆਪਦੇ ਹੁਣ ਦਸ ਵਾਰੀ ਗਿਣੋ, ਜਿੰਨਾ ਚਿਰ ਖੜੇ ਆ ਜ਼ਿੰਮੇਵਾਰ ਹੈ।
ਠੀਕ ਹੈ ਜੀ, ਛੋਟ ਕਰ ਦੇ ਹੁਣ, ਛੋਟ ਕਰ ਦੇ ਦਸ ਹਜ਼ਾਰ ਰੁਪਇਆ। ਨਹੀਂ, ਸਹੀ ਹੈ, ਸਹੀ ਹੈ। ਹਾਂ, ਤੂੰ ਛੋਟ ਨਹੀਂ ਫੜਾ ਦੇ ਕੋਈ ਨਹੀਂ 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 ਯਾਰ, ਉਹਦਾ ਯਾਰ ਜਵਾਬ।
ਨਹੀਂ ਨਹੀਂ ਘਟਦਿਆਂ ਲੈ ਲਓ, ਵੱਧਦਿਆਂ ਮੋੜ ਦਿਓ, ਜੇ ਬਦਲਣਾ ਬਦਲ ਲਓ, ਜਦੋਂ ਪੈਰ ਪੱਟ ਲਿਆ ਫੇਰ ਜ਼ਿੰਮੇਵਾਰ ਨਹੀਂ।
ਹਾਂ, ਤਾਂ ਮੈਂ ਕਿਹਾ ਹਾਂ, ਤਾਂ ਮੈਂ ਕਿਹਾ ਦਸ ਰੁਪਏ
ਹੁਣ ਦਸ ਵਾਰੀ ਗਿਣੋ।
ਆ ਵੜ ਆ ਰਾਵਣ ਜੀ ਮੈਨੂੰ ਫੜਾ ਦੇ ਇੱਧਰ ਮੂੰਹ ਕਰ। ਸੌ ਰੁਪਿਆ ਦੇ ਸੌ ਰੁਪਿਆ ਦੇ ਦੀ ਬਾਈ ਨੇ ਛੋਟ ਕਰ ਲਈ। ਉਧਰੇ ਹੋ ਜਾ ਬਾਈ, ਤੇਰਾ ਬੜਾ ਵੱਡਾ ਸਾਹ।
ਨਹੀਂ ਬਾਈ, ਕੀ ਕਰੇ ਮੇਰੇ ਮਿਸਤਰੀ ਲੱਗੇ ਨੇ ਦੇਖੋ।
ਉਰੇ ਆ ਜਾ ਮੈਂ ਆ ਜਾ, ਉਰੇ ਖੜਾ।
ਨਾਲ ਹੋ ਜਾ। ਸੋਲਾਂ।
ਸਤਾਰਾਂ, ਅਠਾਰਾਂ, ਉੱਨੀ,
ਹੈਲੋ।
ਇੱਕੀ, ਬਾਈ, ਤੇਈ, ਚੌਵੀ, ਪੱਚੀ,
ਹਾਂ, ਬਸ ਆ ਗਏ ਤੁਹਾਡੇ ਕੋਲੇ ਹੁਣ ਅੱਧੇ ਘੰਟੇ ਚ ਆ ਗਏ।
ਆ ਐਕਟਿਵਾ ਸਾਈਡ ਤੇ ਕਰਾਉਣ ਵਾਲੀ ਹੈ ਬਾਈ, ਆ ਐਕਟਿਵਾ
ਸਤਾਈ,
ਆ ਲੈ ਗੱਲ ਕਰੀ।
ਸਾਈਡ ਤੇ ਕਰਾਉਣ ਵਾਲੀ ਹੈ।
ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ ਤੇ ਚਾਲੀ।
ਹੁੰਦਾ ਜੀ ਬੱਕਰੀ।
ਠੀਕ ਹੈ ਜੀ,
ਠੀਕ ਹੈ ਜੀ, ਛੋੜ ਕਰ ਦਿਓ।
ਓਕੇ ਹੋ ਗਿਆ ਜੀ,
ਚਲੋ ਜੀ।
ਓਕੇ ਹੈ ਜੀ, ਓਕੇ ਹੈ ਬਾਈ।
ਓਕੇ।